ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਦੀ ਵਿਦਿਆਰਥਣ ਵੱਲੋਂ ਪਿਛਲੇ ਦਿਨੀਂ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਕੀਤੀ ਸੀ ਕਿ ਇੱਥੇ ਆਰਓ ਖਰਾਬ ਪਏ ਹਨ ਅਤੇ ਗੰਦਗੀ ਪਈ ਹੈ। ਇਸ ਨੂੰ ਲੈ ਕੇ ਉਸਨੇ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ 'ਤੇ ਵੀ ਸਵਾਲ ਖੜ੍ਹੇ ਕੀਤੇ ਸਨ ਅਤੇ ਕਾਫੀ ਕੁਝ ਬੋਲਿਆ ਗਿਆ ਸੀ। ਇਸ ਨੂੰ ਲੈ ਕੇ ਕਾਲਜ ਸਟਾਫ ਵੱਲੋਂ ਆਪਣਾ ਸਪਸ਼ਟੀਕਰਨ ਦਿੰਦਿਆਂ ਦੱਸਿਆ ਗਿਆ ਕਿ ਇੱਥੇ ਤਿੰਨ ਆਰਓ ਲੱਗੇ ਹੋਏ ਹਨ, ਜਿਨ੍ਹਾਂ ਦੀ ਬਹੁਤ ਕੰਪੈਸਿਟੀ ਹੈ ਅਤੇ ਇੱਥੋਂ ਸਾਰਾ ਸਟਾਫ ਅਤੇ ਵਿਦਿਆਰਥੀ ਪਾਣੀ ਪੀਂਦੇ ਹਨ। ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਨਾਂ ਸਾਰਿਆਂ ਦੀ ਰਿਪੇਅਰ ਕਰਾ ਦਿੱਤੀ ਜਾਂਦੀ ਹੈ ਅਤੇ ਸਫਾਈ ਵੀ ਕੀਤੀ ਜਾਂਦੀ ਹੈ। ਪਰ ਪਿਛਲੇ ਦਿਨੀਂ ਇੱਕ ਆਰਓ ਦੀ ਮੋਟਰ ਸੜ ਗਈ ਸੀ, ਜਿਸ ਨੂੰ ਮਿਸਤਰੀ ਠੀਕ ਕਰ ਰਹੇ ਸਨ, ਤਾਂ ਉਸ ਸਮੇਂ ਇਸ ਵਿਦਿਆਰਥਣ ਵੱਲੋਂ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ, ਜੋ ਸਰਾਸਰ ਗਲਤ ਹੈ। ਪਰ ਇੱਥੇ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ, ਕਿਸੇ ਵੀ ਵਿਦਿਆਰਥੀ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ। ਪਰ ਇਸ ਵੱਲੋਂ ਮੈਨੇਜਮੈਂਟ ਨਾਲ ਵੀ ਕੋਈ ਗੱਲਬਾਤ ਨਹੀਂ ਕੀਤੀ ਗਈ ਅਤੇ ਵੀਡੀਓ ਬਣਾ ਕੇ ਸਿੱਧੀ ਵਾਇਰਲ ਕਰ ਦਿੱਤੀ ਗਈ ਹੈ, ਜੋ ਬਿਲਕੁਲ ਗਲਤ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਪ੍ਰੋਫੈਸਰ ਗੁਰਜੀਤ ਕੌਰ।
ਹਾਂਜੀ, ਕੀ ਨਾਮ ਹੈ ਤੇ ਕਾਲਜ ਕੀ ਪੋਸਟ ਹੈ ਤੁਹਾਡੀ?
ਹਾਂਜੀ, ਮੇਰਾ ਨਾਮ ਪ੍ਰੋਫੈਸਰ ਗੁਰਜੀਤ ਕੌਰ ਹੈ, ਐਸੋਸੀਏਟ ਪ੍ਰੋਫੈਸਰ ਹਾਂ ਮੈਂ ਰਜਿੰਦਰਾ ਕਾਲਜ ਦੇ ਵਿੱਚ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਕਾਲਜ ਦੀ, ਉਹ ਕੌਣ ਆ ਵਿਦਿਆਰਥੀ ਤੇ ਕਹਿ ਰਹੇ ਪਾਣੀ ਨੂੰ ਦੋਸ਼ ਲਾ ਰਹੇ ਵੀ ਪਾਣੀ ਮੇਰਾ ਠੀਕ ਨਹੀਂ ਹੈ।
ਹਾਂਜੀ, ਉਹ ਸਾਡੇ ਕਾਲਜ ਦੀ ਵਿਦਿਆਰਥਣ ਹੈਗੀ ਹੈ ਪਾਇਲ। ਉਹਨਾਂ ਨੇ ਇੱਕ ਦਿਨ ਵੀਡੀਓ ਪਾਤੀ ਹੋਈ ਹੈ, ਪਰ ਇਹੋ ਜਿਹੀ ਕਾਲਜ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਕਾਲਜ ਦੇ ਵਿੱਚ ਤਿੰਨ ਆਰਓ ਚੱਲ ਰਹੇ ਨੇ, ਬੜੀ ਕਪੈਸਿਟੀ ਵਾਲੇ ਆਰਓ ਚੱਲ ਰਹੇ ਨੇ। ਸਾਰਾ ਸਟਾਫ, ਸਾਰੇ ਸਟੂਡੈਂਟਸ ਉਹਦੇ ਵਿੱਚੋਂ ਹੀ ਸਾਰੇ ਪਾਣੀ ਪੀਂਦੇ ਨੇ। ਪਾਣੀ ਸਾਰੇ ਕਾਲਜ ਨੂੰ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ, ਮੁਰੰਮਤ ਵੀ ਕਰਵਾਈ ਜਾਂਦੀ ਹੈ। ਇੱਕ ਦਿਨ ਅਚਾਨਕ ਹੀ ਸੈਸ਼ਨ ਦੇ ਸ਼ੁਰੂ ਵਿੱਚ ਇੱਕ ਆਰਓ ਦੀ ਮੋਟਰ ਸੜ ਗਈ, ਉਹਨੂੰ ਅਚਾਨਕ ਰਿਪੇਅਰ ਕਰਾਉਣਾ ਪੈ ਗਿਆ, ਤਾਂ ਉਸ ਕਰਕੇ ਉਹ ਥੋੜ੍ਹਾ ਜਿਹਾ ਸੀਗਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਰੇ ਆਰਓ ਸਿਸਟਮ ਜਿਹੜੇ ਹੈਗੇ ਠੀਕ ਚੱਲ ਰਹੇ ਨੇ ਹੁਣ। ਕਿਸੇ ਵਿਦਿਆਰਥੀ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਕਾਲਜ ਦੇ ਵਿੱਚ ਇੱਦਾਂ ਦੀ। ਹਾਂਜੀ।
ਕੀ ਕਾਰਨ ਸਮਝਦੇ ਹੋ ਫਿਰ ਉਸ ਵਿਦਿਆਰਥੀ ਨੂੰ ਵੀਡੀਓ ਵਾਇਰਲ ਕਰਨੀ ਪਈ, ਕੀ ਕਾਰਨ ਮੰਨਦੇ ਹੋ ਉਹਦੇ ਵਿੱਚ?
ਦੇਖੋ ਜੀ, ਹੁਣ ਵਿਦਿਆਰਥੀ ਨੇ ਉਹ ਉਸ ਦਿਨ ਉਹ ਜਦੋਂ ਰਿਪੇਅਰ ਕਰਾਈ, ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਉਸ ਕਮਰੇ ਨੂੰ ਦੇਖ ਲਿਆ ਹੋਣਾ, ਤਾਂ ਉਹਦੇ ਵਿੱਚ ਸੀਮੈਂਟ ਵਗੈਰਾ ਜੋ ਵੀ ਰਿਪੇਅਰ ਕਰਾਈ ਹੋਈ ਸੀ ਉਹ ਪਿਆ ਹੋਇਆ ਸੀ, ਤਾਂ ਉਹਨਾਂ ਨੇ ਉਸ ਸਬੰਧ ਦੇ ਵਿੱਚ ਵੀਡੀਓ ਵਾਇਰਲ ਕਰਤੀ। ਅਦਰਵਾਈਜ਼ ਕਾਲਜ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ, ਪੂਰੀ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ ਔਰ ਪੂਰਾ ਸਟਾਫ, ਵਿਦਿਆਰਥੀ ਸਾਰੇ ਉੱਥੋਂ ਹੀ ਪਾਣੀ ਪੀਂਦੇ ਹੈ।
ਉਹਨਾਂ ਨੇ ਮੈਨੇਜਮੈਂਟ ਨੂੰ ਕੋਈ ਸ਼ਿਕਾਇਤ ਕੀਤੀ ਜਾਂ ਪ੍ਰਿੰਸੀਪਲ ਕੋਲ ਉਸ ਵਿਦਿਆਰਥੀ ਨੇ ਪਹੁੰਚ ਕੀਤੀ ਵੀ ਇਸ?
ਨਹੀਂ ਨਹੀਂ, ਉਹਨਾਂ ਨੇ ਵੀਡੀਓ ਵਾਇਰਲ ਕਰਨ ਤੋਂ ਪਹਿਲਾਂ ਸਾਡੇ ਕੋਲ ਕੁਝ ਪਹੁੰਚ ਨਹੀਂ ਕੀਤੀ ਵੀ ਕਿ ਪਾਣੀ ਨਹੀਂ ਮਿਲ ਰਿਹਾ ਵਿਦਿਆਰਥੀਆਂ ਨੂੰ ਜਾਂ ਸਫਾਈ ਨਹੀਂ ਹੈਗੀ, ਤਾਂ ਇੱਦਾਂ ਦੀ ਕੋਈ ਸ਼ਿਕਾਇਤ ਨਹੀਂ ਸੀਗੀ।
ਕਿ ਕਿੰਨੇ ਆਰਓ ਲੱਗੇ ਨੇਗੇ ਇਸ ਤੋਂ ਇਲਾਵਾ ਜਿਹੜੇ ਕਿ ਵੀਡੀਓ ਵਾਇਰਲ?
ਸਾਡੇ ਤਿੰਨ ਆਰਓ ਲੱਗੇ ਹੋਏ ਨੇ, ਤੇ ਇਹਨਾਂ ਦੀ ਕਪੈਸਿਟੀ ਬਹੁਤ ਹੈ। ਸਾਰਾ ਸਟਾਫ, ਸਾਰੇ ਵਿਦਿਆਰਥੀ, ਕਦੇ ਕੋਈ ਸ਼ਿਕਾਇਤ ਨਹੀਂ ਆਈ ਔਰ ਸਾਫ਼ ਪਾਣੀ ਮਿਲਦਾ ਸਾਰੇ ਸਟੂਡੈਂਟਸ ਨੂੰ।
ਜਿੱਥੋਂ ਵੀਡੀਓ ਵਾਇਰਲ ਕੀਤੀ ਹੈ, ਉਹ ਪਾਣੀ ਸਾਫ਼ ਹੈਗਾ ਜਿਹੜਾ?
ਹਾਂਜੀ, ਪੂਰਾ ਸਾਫ਼ ਹੈ ਪਾਣੀ।
ਉਹ ਕਰਵਾ ਲਈ ਹੁਣ ਮੋਟਰ?
ਹਾਂਜੀ, ਉਹ ਮੁਰੰਮਤ ਕਰਵਾਉਂਦੇ ਨਾ ਅਸੀਂ ਸੈਸ਼ਨ ਤੋਂ ਪਹਿਲਾਂ ਕਿ ਵਿਦਿਆਰਥੀਆਂ ਨੇ ਕਲਾਸਿਸ ਲਗਾਉਣੀਆਂ ਹੁੰਦੀਆਂ ਨੇ, ਤਾਂ ਗਰਮੀ ਵੀ ਬੜੀ ਪੈ ਰਹੀ ਹੈ, ਕੋਈ ਪ੍ਰੋਬਲਮ ਨਾ ਆਏ ਵਿਦਿਆਰਥੀਆਂ ਨੂੰ, ਤਾਂ ਉਹ ਮੈਂ ਕਾਲਜ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਕੁਝ ਸਹੀ ਹੋਏ, ਸਾਰੀਆਂ ਮੋਟਰ ਵਗੈਰਾ ਸਭ ਕੁਝ, ਤਾਂ ਉਹ ਐਸੀ ਕੋਈ ਗੱਲ ਨਹੀਂ ਹੈ ਕਾਲਜ ਦੇ ਵਿੱਚ।
ਕੀ ਲੱਗਦਾ ਨਹੀਂਗਾ ਮੈਨੇਜਮੈਂਟ ਨੂੰ ਪਹਿਲਾਂ ਦੇਖਣਾ ਚਾਹੀਦਾ ਹੈਗਾ ਵੀ ਉਸ ਤੋਂ ਬਾਅਦ ਵੀਡੀਓ ਵਾਇਰਲ ਕਰਨੀ ਚਾਹੀਦੀ ਸੀ ਲੜਕੀ ਨੂੰ?
ਇਹ ਤਾਂ ਹੁਣ ਜੀ ਸਟੂਡੈਂਟ ਜਿਹੜਾ ਹੈਗਾ ਉਹਨੂੰ ਪਹਿਲਾਂ ਮੈਨੇਜਮੈਂਟ ਨੂੰ ਦੱਸਣਾ ਚਾਹੀਦਾ ਸੀ, ਪਰ ਮੈਨੇਜਮੈਂਟ ਜਿਹੜੀ ਹੈਗੀ ਆ ਉਹ ਸੈਸ਼ਨ ਦੇ ਸ਼ੁਰੂ ਦੇ ਵਿੱਚ ਸਾਰੀ ਚੀਜ਼ਾਂ ਦਾ ਖਿਆਲ ਰੱਖਦੀ ਹੈ।
ਕਾਲਜ ਕਿਹੜਾ ਜੀ?
ਸਰਕਾਰੀ ਰਜਿੰਦਰਾ ਕਾਲਜ।